ਸੋ ਮਿੱਤਰੋ, ਆਹ ਚੀਜ਼ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਮੇਲਾ ਕਿੰਨਾ ਕੁ ਭਰੂ। ਮਾਲ ਬਾਹਲਾ ਨਹੀਂ ਤਾਂ ਮੇਰੇ ਹਿਸਾਬ ਨਾਲ ਸੌ ਜਾਨਵਰ ਤਾਂ ਪਹੁੰਚਿਆ ਹੀ ਹੋਊ। ਦੇਖੋ ਦੀ ਹਿੰਮਤ ਆ, ਜਲਦੀ ਤੋਂ ਜਲਦੀ ਪਹੁੰਚਿਓ। ਹੁਣ ਤਾਂ ਤੁਹਾਡੇ ਮੂਹਰੇ ਮੰਨ ਲਓ ਭੰਡਾਰ ਹੀ ਖੜਾ, ਬਾਅਦ ਚ ਨਾ ਕਹੋ ਜਾਨਵਰ ਨਹੀਂ ਮਿਲਿਆ। ਜਿੱਦਾਂ ਦਾ ਜਾਨਵਰ, ਨੁਕਰਾ, ਚੰਬਾ, ਮਾਰਵਾੜੀ, ਜਿੱਦਾਂ ਦਾ ਵੀ ਚਾਹੀਦਾ, ਛੋਟਾ ਵੱਡਾ, ਵਛੇਰਾ ਵਛੇਰੀ, ਸਾਰੇ ਮਿਲ ਜਾਣੇ। ਜੇ ਆਪਾਂ ਲੁਧਿਆਣੇ ਵਾਲੇ ਪਾਸੇ ਆਉਂਦੇ ਆ ਤਾਂ ਜਗਰਾਉਂ ਵੜਨ ਤੋਂ ਪਹਿਲਾਂ ਸੱਜੇ ਹੱਥ ਆਜੂ ਮੰਡੀ, ਪਸ਼ੂ ਮੰਡੀ ਆ ਜਿਹੜੀ। ਜੇ ਆਪਾਂ ਮੋਗੇ ਵਾਲੀ ਸਾਈਡ ਤੋਂ ਆਉਂਦੇ ਆ ਤਾਂ ਜਗਰਾਉਂ। ਲਓ ਜੀ ਦੋਸਤੋ, ਚਾਰ ਜਾਨਵਰ ਲਿਆਂਦੇ ਆ, ਇੱਕ ਗੱਬਣ ਘੋੜੀ, ਇੱਕ ਖਾਲੀ ਘੋੜੀ, ਮੰਨ ਲਓ ਹਜੇ ਚੈੱਕ 'ਚ ਨਹੀਂ ਜਿਹੜੀ, ਤੇ ਦੋ ਵਛੇਰੀਆਂ। ਦੋਸਤੋ, ਅੱਜ ਚੌਦਾਂ ਤਰੀਕ ਦਾ ਬਲੌਗ ਬਣਾਉਣ ਲੱਗਿਆ ਤੇ ਮੰਡੀ ਤੇ ਬਾਬਾ ਕਿਰਪਾ ਰੱਖੇ ਡੇਲੀ ਬਲੌਗ ਪਾਇਆ ਕਰਾਂਗੇ। ਜਿਵੇਂ ਤੁਹਾਨੂੰ ਪਤਾ ਹੀ ਜਗਰਾਉਂ ਦੀ ਮੇਲਾ ਤੇ ਘੋੜਿਆਂ ਦਾ ਜਿਹੜਾ ਮੇਲਾ ਆਪਣਾ ਪੰਦਰਾਂ ਤਰੀਕ ਤੋਂ ਲੈ ਕੇ ਉੱਨੀ ਤਰੀਕ ਤਾਈਂ ਘੋੜਿਆਂ ਦਾ ਮੇਲਾ। ਸੋ ਭਰਾਵੋ, ਜਿਹਨੇ ਵੀ ਵੱਧ ਤੋਂ ਵੱਧ ਜਾਨਵਰ ਖਰੀਦਣੇ ਆ ਜਾਂ ਵੇਚਣੇ ਆ, ਹਮ ਹਮਾ ਕੇ ਪਹੁੰਚੋ। ਤੇ ਆਹ ਲੋ ਮੰਡੀ ਦੀ ਲੋਕੇਸ਼ਨ ਪਹਿਲਾਂ ਸਭ ਤੋਂ ਪਹਿਲਾਂ ਦੱਸਦੀ ਆਪਾਂ ਦੋਸਤੋ, ਲੁਧਿਆਣੇ ਤੋਂ ਜਿਹੜਾ ਫਿਰੋਜ਼ਪੁਰ ਰੋਡ ਆ, ਜੇ ਆਪਾਂ ਲੁਧਿਆਣੇ ਵਾਲੇ ਪਾਸੇ ਆਉਂਦੇ ਆ ਤਾਂ ਜਗਰਾਉਂ ਵੜਨ ਤੋਂ ਪਹਿਲਾਂ ਸੱਜੇ ਹੱਥ ਆਜੂ ਮੰਡੀ, ਪਸ਼ੂ ਮੰਡੀ ਆ ਜਿਹੜੀ। ਜੇ ਆਪਾਂ ਮੋਗੇ ਵਾਲੀ ਸਾਈਡ ਤੋਂ ਆਉਂਦੇ ਆ ਤਾਂ ਜਗਰਾਉਂ ਟੱਪ ਕੇ ਫੇਰ ਮੇਲਾ ਆਉਣਾ। ਤੇ ਆ ਮੇਲੇ ਦੇ ਬਾਹਰ ਆ ਐਂਟਰੀ ਗੇਟ ਆ ਜੀ। ਤੇ ਅੱਜ ਤਾਂ ਵੈਸੇ ਇਹ ਤਿਆਰੀਆਂ ਵਾਲੀ ਆਏ ਹੋਣੇ ਆ, ਆਪਾਂ ਸਮਾਨ ਸਮੂਨ ਛੱਡਣ ਆਏ ਸੀ, ਸੋਚਿਆ ਚਲੋ ਥੋੜੇ ਜਿਹੇ ਜਾਨਵਰ ਮੰਡੀ ਲੈ ਚੱਲੀਏ ਤੇ ਮੰਡੀ ਦਿਖਾਉਂਦੇ ਆ ਕੀ ਰੰਗ ਆ ਮੰਡੀ, ਮੰਡੀ ਦਾ ਮਾਹੌਲ ਕੀ ਆ, ਸਾਰਾ ਤੁਹਾਨੂੰ ਦਰਸ਼ਨ ਕਰਾ ਦਿੰਦੇ ਆ। ਆਹ ਦੇਖੋ ਦੋਸਤੋ, ਆਹ ਸਾਰੇ ਵੀਰ ਆਪਦੇ ਟੈਂਟ ਟੁੰਟ ਲਾਉਂਦੇ ਫਿਰਦੇ ਜਿਹਨੇ ਜਿਹਨੇ ਵੀ ਜਾਨਵਰ ਲਿਆਉਣੇ ਆ। ਤੇ ਮੇਲਾ ਬਹੁਤ ਸੋਹਣਾ ਭਰਦਾ ਹੁੰਦਾ, ਫਾਸਟ ਫੂਡ ਵਾਲੇ ਭਰਾ ਹੋ ਗਏ ਤੇ ਇੱਧਰ ਰੱਸੇ ਰੁੱਸਿਆਂ ਵਾਲੇ ਵੀ ਸਾਰੇ ਆਏ ਹੋਏ ਆ। ਬਾਕੀ ਖਾਣ ਪੀਣ ਵਾਲਾ ਪ੍ਰਬੰਧ ਸਾਰੇ ਇੱਥੇ। ਮਾਲ ਅੱਜ ਵੀ ਵੈਸੇ ਮੇਲਾ ਜਿਹੜਾ ਆਪਣਾ ਦੇਖਿਆ ਜਾਵੇ ਤਾਂ ਪੰਦਰਾਂ ਤਰੀਕ ਤੋਂ ਸਟਾਰਟ ਆ, ਵੈਸੇ ਮਾਲ ਅੱਜ ਵੀ ਪੂਰਾ ਆ ਗਿਆ। ਤੇ ਆਹ ਦੇਖੋ ਜਾਨਵਰ ਤਾਂ ਆਏ ਹੋਏ ਆ ਤਕਰੀਬਨ। ਸੋ ਮਿੱਤਰੋ, ਆਹ ਚੀਜ਼ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਮੇਲਾ ਕਿੰਨਾ ਕੁ ਭਰੂ। ਮਾਲ ਬਾਹਲਾ ਨਹੀਂ ਤਾਂ ਮੇਰੇ ਹਿਸਾਬ ਨਾਲ ਸੌ ਜਾਨਵਰ ਤਾਂ ਪਹੁੰਚਿਆ ਹੀ ਹੋਊ। ਦੇਖੋ ਘੋੜੇ ਘੋੜੀਆਂ ਪੂਰੀਆਂ ਖੜੀਆਂ ਤੇ ਮੇਰੇ ਹਿਸਾਬ ਨਾਲ ਗਾਹਕ ਵੀ ਫਿਰਦਾ, ਘੋੜੇ ਘੋੜੀਆਂ ਦੇਖਦੇ ਫਿਰਦੇ ਆ। ਕੋਈ ਇਹ ਚ ਸ਼ੱਕ ਨਹੀਂ। ਤੁਹਾਨੂੰ ਉੱਤਰ ਕੇ ਬਾਕੀ ਆਪਣੇ ਵਾਲੇ ਜਾਨਵਰ ਵੀ ਦਿਖਾਉਂਦੇ ਆ। ਤੇ ਦੋਸਤੋ, ਆਹ ਸ਼ੈੱਡਾਂ 'ਚ ਆਪਣਾ ਟਿਕਾਣਾ, ਦੋਨੇ ਸਾਈਡ ਆਪਣੇ ਜਾਨਵਰ ਹੋਣਗੇ ਬਾਬੇ ਦੀ ਕਿਰਪਾ ਨਾਲ। ਤੇ ਮਿਲਦੇ ਆ ਸਾਰੇ ਭਰਾਵਾਂ ਨੂੰ ਇੱਥੇ, ਵੱਧ ਤੋਂ ਵੱਧ ਭਰਾ ਪਹੁੰਚੋ ਮੇਲੇ 'ਚ। ਲਓ ਜੀ, ਜਾਨਵਰ ਜਾਨਵਰ ਦੇਖ ਸਕਦੇ ਹੋ ਤੁਸੀਂ।
ਲਓ ਜੀ ਦੋਸਤੋ, ਚਾਰ ਜਾਨਵਰ ਲਿਆਂਦੇ ਆ, ਇੱਕ ਗੱਬਣ ਘੋੜੀ, ਇੱਕ ਖਾਲੀ ਘੋੜੀ, ਮੰਨ ਲਓ ਹਜੇ ਚੈੱਕ 'ਚ ਨਹੀਂ ਜਿਹੜੀ, ਤੇ ਦੋ ਵਛੇਰੀਆਂ। ਆਹ ਘੋੜੀ ਦੋਸਤੋ ਜਿਹੜੀ ਸਾਰਿਆਂ ਤੋਂ ਪਹਿਲਾਂ ਲਾਵਾਂ, ਤਕਰੀਬਨ ਪੰਜ ਮਹੀਨਿਆਂ ਦੇ ਆਸ-ਪਾਸ ਗੱਭਣ ਆ, ਚਾਰਾਂ ਤੋਂ ਉੱਤੇ ਜਾਂ ਪੰਜਾਂ ਤੋਂ ਮੇਰੇ ਹਿਸਾਬ ਨਾਲ ਘੱਟ ਹੋਊ। ਬਾਕੀ ਪ੍ਰੋਪਰ ਡੇਟ ਆਪਾਂ ਤੁਹਾਨੂੰ ਪਤਾ ਲੈ ਕੇ ਵੀਡੀਓ ਬਕਾਇਦਾ ਮਿਲੂ। ਤੇ ਆਪਣਾ ਨੁਕਰੇ ਘੋੜੇ ਤੋਂ ਗੱਭਣ ਚੈੱਕ ਪਾਸ ਹੈ ਜੀ। ਦੇਖ ਲਓ ਜੀ ਦੋਸਤੋ, ਚੰਬੀ ਘੋੜੀ ਆ, ਕੰਨ ਕੁੰਨ ਦੀ ਚੰਗੀ ਆ, ਦੇਖ ਸਕਦੇ ਆ ਤੁਸੀਂ। ਲਓ ਵੀ ਮਿੱਤਰ, ਹੁਣ ਆ ਚੰਬੀ ਵਛੇਰੀ ਹੈ ਜੀ, ਦੇਖ ਸਕਦੇ ਆ। ਜੋ ਉਹ ਲਾ ਲਿਆ ਦੂਜੀ ਜੋਤ। ਆ ਵੀ ਨੀਲੀ ਚੰਬੀ ਵਛੇਰੀ ਹੈ। ਲਓ ਜੀ, ਲਓ ਜੀ ਮਿੱਤਰ, ਇੱਕ ਆਹ ਘੋੜੀ ਮਹੂਆ ਰੰਗ ਦੇ, ਚੈੱਕ ਕਰ ਸਕਦੇ ਆ। ਲਓ ਦੇਖੋ ਮਿੱਤਰ ਮੰਡੀ ਦਾ ਮਾਹੌਲ, ਆਹ ਜਾਨਵਰ ਆਏ ਖੜੇ ਇੰਨੇ ਪਾਸੇ, ਆਸੇ ਪਾਸੇ ਵੀ ਖੜੇ ਆ, ਦੇਖ ਸਕਦੇ ਤੁਸੀਂ। ਪਹਿਲਾਂ ਆਹ ਦਿਖਾਉਂਦੇ ਆ ਜਾਨਵਰ, ਦੇਖ ਸਕਦੇ ਆ। ਲਓ ਵੀ ਮਿੱਤਰੋ, ਸੋ ਹੁਣ ਤੁਹਾਡੀ ਹਿੰਮਤ ਆ, ਜਲਦੀ ਤੋਂ ਜਲਦੀ ਪਹੁੰਚਿਓ। ਹੁਣ ਤਾਂ ਤੁਹਾਡੇ ਮੂਹਰੇ ਮੰਨ ਲਓ ਭੰਡਾਰ ਹੀ ਖੜਾ, ਬਾਅਦ ਚ ਨਾ ਕਹੋ ਜਾਨਵਰ ਨਹੀਂ ਮਿਲਿਆ। ਜਿੱਦਾਂ ਦਾ ਜਾਨਵਰ, ਨੁਕਰਾ, ਚੰਬਾ, ਮਾਰਵਾੜੀ, ਜਿੱਦਾਂ ਦਾ ਵੀ ਚਾਹੀਦਾ, ਛੋਟਾ ਵੱਡਾ, ਵਛੇਰਾ ਵਛੇਰੀ, ਸਾਰੇ ਮਿਲ ਜਾਣੇ। ਕੀ ਹਾਲ ਹੈ ਰਕੀ? ਤੇ ਲਓ ਦੇਖੋ ਜੀ, ਆ ਜਾ ਭੱਜਿਆ ਨਾਲ ਹੀ। ਉਹ ਮਿੱਤਰੋ ਜਾਨਵਰ ਫੁੱਲ ਆਇਆ ਮੰਡੀ ਤੇ, ਮੇਲਾ ਤਾਂ ਹਜੇ ਅੱਜ ਸ਼ੁਰੂ ਹੀ ਨਹੀਂ ਹੋਇਆ। ਜਿਹੜਾ ਅਫੀਸ਼ੀਅਲ ਡੇਟਸ ਆ ਮੰਨ ਲਓ ਆਪਾਂ ਕਹਿ ਸਕਦੇ ਹਾਂ ਪੰਦਰਾਂ ਤਰੀਕ ਤੋਂ ਲੈ ਕੇ ਉੱਨੀ ਤਰੀਕ ਤਾਈਂ ਮੇਲਾ। ਤੇ ਅੱਜ ਤਾਂ ਹਜੇ ਟੈਂਟਾਂ ਟੁੰਟਾਂ ਵਾਲੇ ਆਪਣੇ ਪੰਜਾਬੀ ਆਉਂਦੇ ਆ, ਮਾਲ ਪਹਿਲਾਂ ਹੀ ਬਹੁਤ ਆ ਗਿਆ। ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ ਮੇਲਾ ਕਿੰਨਾ ਭਰੂ।
ਲਓ ਜੀ, ਜਾਨਵਰ ਇੱਧਰ ਵੀ ਪੂਰਾ ਹੀ ਖੜਾ। ਸੋ ਮਿੱਤਰੋ, ਬਲੌਗ ਪਾ ਕੇ ਮੈਨੂੰ ਦੱਸਣ ਦਾ ਇਹੀ ਹੈ ਕਿ ਬਾਅਦ ਚ ਭਰਾ ਕੇ ਕਹਿ ਦਿੰਦੇ ਬਾਈ ਸਾਨੂੰ ਮੇਲੇ ਦਾ ਪਤਾ ਨਹੀਂ ਚੱਲਿਆ। ਅੱਜ ਮੇਲਾ ਸ਼ੁਰੂ ਹੋਣ ਤੋਂ ਇੱਕ ਦਿਨ ਪਹਿਲਾਂ ਹੀ ਤੁਹਾਨੂੰ ਮਾਹੌਲ ਦੱਸਤਾ, ਹੈਨਾ। ਹੁਣ ਤੁਹਾਡੀ ਆਪਦੀ ਹਿੰਮਤ ਆ ਵੀ ਤੁਸੀਂ ਖਰੀਦਣਾ ਤਾਂ ਪਹੁੰਚੋ, ਵੇਚਣਾ ਤਾਂ ਵੀ ਪਹੁੰਚੋ। ਤੇ ਆਹ ਸ਼ੈੱਡਾਂ 'ਚ ਜਾਨਵਰ ਬੰਨਣ ਦਾ ਪ੍ਰਬੰਧ ਆ ਪੂਰਾ, ਜਿਹਨੇ ਆਪਦਾ ਘੋੜਾ ਲਵਾਉਣਾ ਉਹ ਟੈਂਟ ਵੀ ਲਾ ਸਕਦਾ। ਤੇ ਲਓ ਜੀ, ਆਹ ਆਪਣੇ ਦੋਨੇ ਪਾਸੇ ਜਾਨਵਰ ਆਪਣੇ ਹੋਣਗੇ ਆਹਮੋ ਸਾਹਮਣੇ। ਤੇ ਅੱਜ ਆਪਾਂ ਵੀ ਟੈਂਟ ਟੁੰਟ ਲਾਉਣ ਆਏ ਸੀ, ਚਾਰ ਪੰਜ ਜਾਨਵਰ ਲਿਆਂਦੇ ਜੀ ਅੱਜ।